ਦੇਖੋ, ਇਹ ਬਾਈ ਜਿਹੜਾ ਦਿਲਜੀਤ ਦੋਸਾਂਝ ਦਾ ਭੁਲੇਖਾ ਪਾ ਰਿਹਾ ਥੋੜਾ ਬਹੁਤ। ਇਸ ਬਾਈ ਦਾ ਇੱਕ ਨਵਾਂ ਗਾਣਾ ਆਇਆ। ਇਹ ਵਾਲਾ ਗਾਣਾ ਵੈਸੇ ਤਾਂ ਪੰਜਾਬੀ ਹੈ, ਪਰ ਇਹਦੀ ਜਿਹੜੀ ਵਾਈਬ ਹੈ ਉਹ ਕਿਸੇ ਬਾਲੀਵੁੱਡ ਗਾਣੇ ਵਰਗੀ ਹੀ ਲੱਗ ਰਹੀ ਹੈ। ਹੁਣ ਇਸ ਬਾਈ ਨੇ ਜਿੰਨੀ ਕੁ ਆਡੀਓ ਦੇ ਵਿੱਚ, ਯਾਨੀ ਕਿ ਇਸ ਗਾਣੇ ਦੇ ਵਿੱਚ ਪਰਫੈਕਸ਼ਨ ਲਿਆਂਦੀ ਹੈ, ਉਨੀ ਪਰਫੈਕਸ਼ਨ ਨਾਲ ਹੀ ਇਹ ਗਾਣੇ ਦੀ ਵੀਡੀਓ ਵੀ ਬਣਾਈ ਗਈ ਹੈ। ਇਸ ਬਾਈ ਦਾ ਨਾਮ ਹੈ dCali, ਜਿਨ੍ਹਾਂ ਨੇ ਇਹ ਵਾਲਾ ਗਾਣਾ ਗਾਇਆ ਹੈ ਤੇ Mizaaj ਬਾਈ ਨੇ ਇਹਦੇ ਲਿਰਿਕਸ ਲਿਖੇ ਨੇ। ਹੁਣ ਇਸ ਗਾਣੇ ਦੇ ਵਿੱਚ ਇਹ ਬਾਈ ਕੁੜੀ ਨੂੰ ਪ੍ਰਪੋਜ਼ ਕਰ ਰਿਹਾ ਕਿ ਤੂੰ ਮੇਰੇ ਨਾਲ ਵਿਆਹ ਕਰ ਲੈ।
I love you, ਕਰ ਲੈ ਤੂੰ ਮੇਰੇ ਨਾਲ ਵਿਆਹ।
ਫਿਰ ਬਾਈ ਨੇ ਇਸ ਗਾਣੇ ਦੇ ਵਿੱਚ ਕੁਝ ਵਰਡ ਪੰਜਾਬੀ ਦੇ ਤੇ ਕੁਝ ਇੰਗਲਿਸ਼ ਨੂੰ ਮਿਕਸ ਕੀਤਾ ਹੈ,
ਹੋ ਘੁੰਮਣਾ ਘੁਮਾਉਣਾ baby doesn't matter, beautiful face, thinking smart ਤੇ ਖੁਦਾ ਦੇ ਆਰਟ ਤੇ
ਜਿਵੇਂ ਕਿ beautiful face, thinking smart, ਖੁਦਾ ਦਾ ਆਰਟ। ਤੇ ਇਸ ਬਾਈ ਦੇ ਗਾਣੇ ਦੇ ਲਿਰਿਕਸ ਦੇ ਵਿੱਚ ਓਵਰਆਲ ਪੰਜਾਬੀ ਤੇ ਇੰਗਲਿਸ਼ ਦੇ ਵਰਡ ਮਿਕਸ ਕੀਤੇ ਹੋਏ ਨੇ, ਜਿਹੜੇ ਕਿ ਇੱਕ ਬਹੁਤ ਘੈਂਟ ਵਾਈਬ ਦੇ ਰਹੇ ਨੇ।
ਸ਼ਾਪਿੰਗ ਕਰਾਉਣਾ ਬੇਬੀ ਡਸਨਟ ਮੈਟਰ।
ਤੇ ਜੇਕਰ ਤੁਸੀਂ ਵੀਡੀਓ ਨੂੰ ਵੀ ਧਿਆਨ ਨਾਲ ਦੇਖੋਗੇ, ਪਾਰਟੀ ਦਾ ਸੀਨ ਬਣਾਇਆ ਹੋਇਆ ਜਿਹਦੇ ਵਿੱਚ ਇਹ ਬਾਈ ਪ੍ਰਪੋਜ਼ ਕਰਦਾ ਕੁੜੀ ਨੂੰ। ਵੈਸੇ ਇਸ ਬਾਈ ਦਾ ਖੁਦ ਦਾ ਚੈਨਲ ਵੀ ਹੈ dCali ਮਿਊਜ਼ਿਕ ਦੇ ਨਾਮ ਤੋਂ, ਜਿਹਦੇ ਤੇ ਇਹ ਵਾਲਾ ਗਾਣਾ ਅਪਲੋਡ ਹੋਇਆ ਹੈ। ਤੁਸੀਂ ਇਸ ਬਾਈ ਦੇ ਹੋਰ ਵੀ ਬਾਕੀ ਗਾਣੇ ਦੇਖ ਸਕਦੇ ਹੋ ਜਾ ਕੇ, ਜਿਹੜੇ ਇਹਨਾਂ ਨੇ ਪਹਿਲਾਂ ਰਿਲੀਜ਼ ਕੀਤੇ ਨੇ। ਬਾਕੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਤੁਸੀਂ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।